ਸੀਗਾ। ਵੀਹ ਹਜ਼ਾਰ ਕਰੋੜ ਤੱਕ ਦਾ ਇੱਕ ਇੱਕ ਕਾਰਪੋਰੇਟ ਘਰਾਣੇ ਦਾ ਕਰਜ਼ ਹੈ ਜਿਹੜਾ ਉਹ ਮੋਦੀ ਸਾਹਿਬ ਆਪਦੇ ਚਹੇਤਿਆਂ ਦਾ ਉਹ ਮਾਫ ਕਰ ਚੁੱਕੇ, ਪਰ ਪੰਜਾਬ ਦੇ ਲੱਖਾਂ ਲੋਕਾਂ ਨੂੰ ਇਸ ਆਪਦਾ ਦੀ ਘੜੀ ਦੇ ਵਿੱਚ ਮਹਿਜ਼ ਸੋਲਾਂ ਸੌ ਕਰੋੜ ਦੇਣਾ, ਮੈਂ ਸਮਝਦਾ ਕਿ ਇਸ ਤੋਂ ਸ਼ਰਮਨਾਕ ਹੈ ਜਿਹੜਾ ਉਹ ਹੋ ਨਹੀਂ ਸਕਦਾ ਹੈਗਾ। ਸੋ ਇਸ ਪੈਕੇਜ ਨੂੰ ਅਸੀਂ ਸਿਰੇ ਤੋਂ ਨਕਾਰਦੇ ਹਾਂ, ਕੰਡੈਮ ਕਰਦੇ ਹਾਂ। ਕੱਲ ਜਿਹੋ ਜੀ ਇੱਕ ਫੋਟੋ ਆਪ ਕਰਕੇ ਗਏ ਨੇ, ਇਹੀ ਕੰਮ ਪਹਿਲਾਂ ਸ਼ਿਵਰਾਜ ਚੌਹਾਨ ਜੀ ਹੋਣੀ ਕਰ ਗਏ ਤੇ ਕੱਲ ਇਹੀ ਮੋਦੀ ਸਾਹਿਬ ਦੀ ਵਿਜ਼ਿਟ ਦੇ ਦੌਰਾਨ ਹੋ ਗਿਆ। ਕੁਝ ਕੁ ਸਾਥੀਆਂ ਨੂੰ ਮੈਨੂੰ ਪਤਾ ਲੱਗਿਆ ਕਿ ਕਿਸਾਨਾਂ ਨੂੰ ਤਾਂ ਉਹ ਵੀ ਚਲੋ ਉਹਨਾਂ ਦੇ ਸ਼ਾਇਦ ਸਿਲੈਕਟਡ ਸੀਗੇ ਸਾਥੀ ਵੀਰ, ਅਸੀਂ ਨਹੀਂ ਕਹਿੰਦੇ ਕਿ ਸਾਰਿਆਂ ਦਾ ਹੀ ਸਤਿਕਾਰ ਹੈ ਸਾਡੇ ਮਨਾਂ ਦੇ ਵਿੱਚ, ਉਹ ਤਾਂ ਸ਼ਾਇਦ ਅਠਾਰਾਂ ਉੱਨੀ ਸੀਗੇ, ਪਰ ਬੀਜੇਪੀ ਦੇ ਲੀਡਰਸ ਇੱਕ ਪੋਲੀਟੀਕਲ ਰੈਲੀਆਂ ਨੇ ਜਿਹੜੀਆਂ ਉਹ ਤਕਰੀਬਨ ਇੱਕ ਸੌ ਛੱਤੀ ਚਾਲੀ ਬੰਦੇ ਲਾਈਨ ਅਪ ਕੀਤੇ ਹੋਏ ਸੀਗੇ। ਇੱਕ ਪੋਲੀਟੀਕਲ ਆਪਦੀ ਸਟੰਟਬਾਜ਼ੀ ਕਰਕੇ ਮੋਦੀ ਸਾਹਿਬ ਮੁੜ ਗਏ। ਮੈਂ ਸਮਝਦਾ ਕਿ ਅਨਫੋਰਚੂਨੇਟ ਹੈ, ਪੰਜਾਬ ਇਸ ਨੂੰ ਸਿਰਿਓਂ ਨਕਾਰਦਾ ਹੈ ਔਰ ਮੈਂ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਲੀਅਰ ਕਰ ਦੇਣਾ ਚਾਹੁੰਦਾ ਕਿ ਉਹਨਾਂ ਨੇ ਤਾਂ ਆਪਦੀ ਆਦਤ ਮੁਤਾਬਕ ਕੇਂਦਰ ਸਰਕਾਰ ਨੇ ਪੰਜਾਬ ਦੇ ਨਾਲ ਇਹ ਵਰਤਾਰਾ ਕਰ ਦਿੱਤਾ, ਪਰ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਕੱਲੇ ਕੱਲੇ ਪੰਜਾਬੀ, ਕੱਲੇ ਕੱਲੇ ਹੜ੍ਹ ਪੀੜਤ ਦੇ ਨਾਲ ਖੜੀ ਹੈ। ਇੱਕ ਦੋ ਦਿਨਾਂ ਦੇ ਵਿੱਚ ਕੱਲ ਸ਼ਾਮ ਤੱਕ ਜਾਂ ਪਰਸੋਂ ਤੱਕ ਜੋ ਛੁੱਟੀ ਮਿਲ ਜਾਣੀ ਹੈ ਸੀਐਮ ਸਾਹਿਬ ਨੂੰ ਹਸਪੀਟਲ ਚੋਂ, ਤੇ ਉਹ ਤੋਂ ਬਾਅਦ ਕੱਲੇ ਕੱਲੇ ਦੀ ਬਾਂਹ ਫੜਨ ਦਾ ਕੰਮ ਜਿਹੜਾ ਉਹ ਪੰਜਾਬ ਸਰਕਾਰ ਕਰੂਗੀ। ਇਸ ਮੌਕੇ ਮੈਂ ਬੀਜੇਪੀ ਦੇ ਵੀ ਉਹਨਾਂ ਸਟੇਟ ਲੀਡਰਸ ਨੂੰ ਯਾਦ ਕਰਾਉਣਾ ਚਾਹੂੰਗਾ ਕਿ ਜਿਹੜੇ ਜਾਖੜ ਸਾਹਿਬ ਹੋਣੀ, ਬਿੱਟੂ ਜੀ ਹੋਣੀ, ਅਸ਼ਵਨੀ ਸ਼ਰਮਾ ਜੀ ਹੋਣੀ, ਸਾਰੇ ਇੱਕੋ ਹੀ ਗੱਲ ਕਰਦੇ ਸੀ ਕਿ ਜੇ ਪੰਜਾਹ ਹਜ਼ਾਰ ਰੁਪਏ ਏਕੜ ਹੈ ਜਿਹੜਾ ਉਹ ਦਵੇ ਪੰਜਾਬ ਸਰਕਾਰ, ਤੇ ਇਹ ਤਾਂ ਪੰਜਾਹ ਹਜ਼ਾਰ ਸਾਢੇ ਚਾਰ ਲੱਖ ਏਕੜ ਹੈ ਜਿਹੜਾ ਉਹ ਨੁਕਸਾਨ ਹੋ ਗਿਆ ਕੱਲੀ ਫਸਲ ਫਸਲ ਦਾ। ਪੰਜਾਹ ਹਜ਼ਾਰ ਨਾਲ ਮਲਟੀਪਲਾਈ ਕਰ ਲਓ, ਉਹੀ ਸੋਲਾਂ ਸੌ ਕਰੋੜ ਨਾਲੋਂ ਵੱਧ ਬਣ ਜਾਣਾ ਹੈ। ਹਜ਼ਾਰਾਂ ਘਰਾਂ ਦਾ ਨੁਕਸਾਨ ਹੈ ਜਿਹੜਾ ਉਹ ਹੋ ਚੁੱਕਿਆ, ਉਹ ਹਜੇ ਤੱਕ ਇਹਨਾਂ ਨੇ ਕਿਸੇ ਖਾਤੇ 'ਚ ਹੀ ਨਹੀਂ ਪਾਇਆ। ਕਿੰਨੀਆਂ ਜਾਨਾਂ ਦਾ ਨੁਕਸਾਨ ਹੋ ਗਿਆ ਉਹ ਕਿਸੇ ਇਹਨਾਂ ਨੇ ਗਿਣਤੀ ਮਿਣਤੀ ਦੇ ਵਿੱਚ ਹੀ ਨਹੀਂ ਲਿਆ। ਕੱਲ ਤਕਰੀਬਨ ਅੱਧਾ ਘੰਟਾ ਸਾਡੇ ਦੋ ਮਿਨਿਸਟਰਸ ਨੇ ਔਰ ਸਾਡੇ ਚੀਫ ਸੈਕਟਰੀ ਨੇ ਉਹਨਾਂ ਨੂੰ ਪ੍ਰੋਪਰ ਪ੍ਰੈਜੈਂਟੇਸ਼ਨ ਦਿੱਤੀ ਹੈ, ਪਰ ਪ੍ਰੈਜੈਂਟੇਸ਼ਨ ਦੀ ਕੰਟਰਾਡਿਕਸ਼ਨ ਕੋਈ ਨਹੀਂ ਸੀ ਕਿ ਜੀ ਨਹੀਂ ਤੁਸੀਂ ਇੱਥੇ ਆ ਨਹੀਂ ਆ ਗਲਤ ਕਹਿ ਰਹੇ ਹੋ ਜਾਂ ਆ ਮੰਗ ਰਹੇ ਹੋ, ਗਲਤ ਮੰਗ ਰਹੇ ਹੋ ਨਾ, ਬਟ ਸਿਰਫ ਔਰ ਸਿਰਫ ਸੋਲਾਂ ਸੌ ਕਰੋੜ ਅਨਾਉਂਸ ਕਰਕੇ ਉਹ ਤੁਰ ਗਏ। ਮੈਂ ਸਮਝਦਾ ਕਿ ਉਹ ਟੋਟਲੀ ਅਨਜਸਟੀਫਾਈਡ ਹੈ। ਇਹਦੇ ਨਾਲ ਮੈਂ ਇੱਕ ਚੀਜ਼ ਹੋਰ ਐਡ ਕਰੂੰਗਾ ਕਿ ਨਾਲ ਉਹ, ਇਹ ਤੋਂ ਬਾਅਦ ਤੁਹਾਡਾ ਸਵਾਲ ਵੀ ਆਉਣਾ ਹੈ ਕਿ ਐਸਡੀਆਰਐਫ ਦਾ ਉਹ ਕਹਿ ਕੇ ਗਏ ਨੇ ਜੀ ਕਿ ਬਾਰਾਂ ਹਜ਼ਾਰ ਕਰੋੜ ਹੈ ਜਿਹੜਾ ਉਹ ਸਟੇਟ ਕੋਲੇ ਪਿਆ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਤੋਂ ਤਕਰੀਬਨ ਦਸ ਦਿਨ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਚਿੱਠੀ ਲਿਖੀ ਸੀਗੀ ਕਿ ਤੁਸੀਂ ਜੋ ਐਸਡੀਆਰਐਫ ਦੇ ਨੋਰਮਸ ਨੇ ਉਹਨਾਂ ਨੂੰ ਰਿਵਾਈਜ਼ ਕਰ ਦਿਓ। ਅੱਜ ਦਸ ਦਿਨ ਹੋ ਗਏ, ਹਜੇ ਤੱਕ ਇੱਕ ਸ਼ਬਦ ਵੀ ਹਾਂ ਜਾਂ ਨਾ ਉਹਦੇ ਵਾਸਤੇ ਸਾਡੇ ਕੋਲੇ ਜਵਾਬ ਨਹੀਂ ਆਇਆ ਹੈਗਾ। ਤੇ ਹੁਣ ਉਹ ਐਸਡੀਆਰਐਫ ਦੇ ਨੋਰਮਸ ਜਿਨ੍ਹਾਂ ਦੀ ਇਹ ਗੱਲ ਕਰਦੇ ਨੇ, ਇਹ ਕਹਿ ਤਾਂ ਗਏ ਕਿ ਜੀ ਪੈਸੇ ਤੁਹਾਡੇ ਕੋਲ ਪਏ ਨੇ, ਪਰ ਪੈਸੇ ਦੇਣੇ ਕਿੰਨੇ ਨੇ ਉਹ ਕੇਂਦਰ ਸਰਕਾਰ ਡਿਸਾਈਡ ਕਰੇ, ਕਿਉਂਕਿ ਕਿਉਂਕਿ ਉਹਨਾਂ ਦੇ ਨੋਰਮਸ ਉਹਦੇ ਉੱਪਰ ਲੱਗਦੇ ਨੇ। ਹੁਣ ਮੈਂ ਤੁਹਾਨੂੰ ਫੋਰ ਐਗਜ਼ਾਮਪਲ ਜੇ ਆਪਾਂ ਡੈਥ ਦੀ ਗੱਲ ਕਰ ਲਈਏ ਤਾਂ ਮਹਿਜ਼ ਚਾਰ ਲੱਖ ਰੁਪਇਆ ਉਹਦੇ ਵਿੱਚ। ਜੇ ਕਿਸੇ ਦੀ ਕਿਸੇ ਦੀਆਂ ਲੱਤਾਂ ਟੁੱਟ ਜਾਣ, ਲਿੰਬਸ ਟੁੱਟ ਜਾਣ, ਮਹਿਜ਼ ਚੁਹੱਤਰ ਹਜ਼ਾਰ ਰੁਪਏ। ਜਿਹੜਾ ਬੰਦਾ ਪਰਮਾਨੈਂਟ ਡਿਸੇਬਲ ਹੋ ਗਿਆ ਸਾਰੀ ਉਮਰ ਦੇ ਲਈ, ਚੁਹੱਤਰ ਹਜ਼ਾਰ ਰੁਪਏ ਨਾਲ ਸਰ ਜੂਗਾ ਜੀ ਉਸ ਬੰਦੇ ਦਾ? ਜੇ ਕਿਸੇ ਘਰ ਦੇ ਬੰਦੇ ਦੇ ਕਿਸੇ ਘਰ ਦਾ ਕੱਪੜੇ, ਘਰ ਦਾ ਸਮਾਨ, ਭਾਂਡੇ ਸਾਰਾ ਕੁਝ ਰੁੜ ਜਾਂਦਾ ਹੈ ਤੇ ਮਹਿਜ਼ ਇਹਨਾਂ ਦੇ ਐਸਡੀਆਰਐਫ ਨੋਰਮਸ ਕਹਿੰਦੇ ਨੇ ਜੀ ਕਿ ਪੱਚੀ ਸੌ ਰੁਪਏ ਦੇ ਦਿਓ। ਪੱਚੀ ਸੌ ਰੁਪਏ ਦੇ ਵਿੱਚ ਅੱਜ ਕੱਲ੍ਹ ਕੀ ਆਉਂਦਾ ਜੀ? ਪੁੱਛਣਾ ਚਾਹੁੰਦੇ ਮੋਦੀ ਸਾਹਿਬ ਨੂੰ ਤੇ ਬੀਜੇਪੀ ਵਾਲਿਆਂ ਨੂੰ। ਤੇ ਇਸੇ ਤਰੀਕੇ ਨਾਲ ਜੇ ਪਸ਼ੂਆਂ ਦਾ ਚਾਰਾ, ਚਲੋ ਪੰਜਾਬ ਬੜਾ ਖੁੱਲ੍ਹ ਦਿਲੀ ਦੇ ਨਾਲ ਇਹੋ ਜਿਹੀ ਜਦੋਂ ਆਪਦਾ ਪੈਂਦੀ ਹੈ, ਜਦੋਂ ਬਿਪਤਾ ਪੈਂਦੀ ਹੈ, ਪੂਰੀ ਦੁਨੀਆ ਦੇ ਵਿੱਚ ਆ ਕੇ ਪੰਜਾਬੀ ਨਾਲ ਖੜ ਜਾਂਦੇ ਨੇ। ਪਸ਼ੂਆਂ ਦੇ ਚਾਰੇ ਦਾ ਮਹਿਜ਼ ਰੋਜ਼ ਦਾ ਅੱਸੀ ਰੁਪਏ। ਇਸੇ ਤਰੀਕੇ ਨਾਲ ਕਿਸ ਦਾ ਘਰ ਪੂਰੇ ਤਰ੍ਹਾਂ ਤਬਾਹ ਹੋ ਜੇ, ਉਹਦਾ ਇੱਕ ਲੱਖ ਵੀਹ ਹਜ਼ਾਰ ਰੁਪਇਆ। ਪਾਰਸ਼ਲੀ ਜੇ ਇਹਨਾਂ ਦੇ ਐਸਡੀਆਰਐਫ ਦੇ ਨੋਰਮਸ ਜਿਹਦਾ ਕਹਿ ਕੇ ਗਏ ਨੇ ਕਿ ਇਹ ਪੈਸਾ ਤੁਸੀਂ ਵਰਤੋ, ਜੇ ਪਾਰਸ਼ਲੀ ਕਿਸੇ ਦਾ ਪੱਕਾ ਮਕਾਨ ਉਹ ਉਹ ਟੁੱਟ ਜੇ, ਉਹਦਾ ਨੁਕਸਾਨ ਹੋ ਜੇ, ਉਹ ਤਰੇੜਾਂ ਪੈ ਜਾਣ, ਉਹਦੀ ਛੱਤ ਡਿੱਗ ਜੇ, ਤੇ ਐਸਡੀਆਰਐਫ ਨੋਰਮਸ ਕਹਿੰਦੇ ਨੇ ਜੀ ਉਹਨੂੰ ਪੈਂਹਠ ਸੌ ਰੁਪਏ ਦੇ ਦਿਓ। ਜੇ ਕੱਚਾ ਹੋਵੇ ਤੇ ਕਹਿੰਦੇ ਨੇ ਚਾਰ ਹਜ਼ਾਰ ਰੁਪਏ ਦੇ ਦਿਓ। ਕੀ ਇਹ ਉਹ ਤਾਂ ਕਹਿ ਗਏ ਕਿ ਜੀ ਇਹ ਦੇ ਦਿਓ, ਕੀ ਇਹ ਦੁਬਾਰਾ ਮੁੜ ਕੇ ਇਹ ਉਹਨਾਂ ਲੋਕਾਂ ਦੇ ਜਿਨ੍ਹਾਂ ਦਾ ਹੜ੍ਹਾਂ ਦੇ ਵਿੱਚ ਸਾਰਾ ਕੁਝ ਤਬਾਹ ਹੋ ਗਿਆ, ਕੀ ਉਹਨਾਂ ਲੋਕਾਂ ਦੇ ਜ਼ਖਮਾਂ ਦੇ ਉੱਪਰ ਦੁਬਾਰਾ ਮੱਲਮ ਲਾਉਣ ਦੀ ਬਜਾਏ ਇਹ ਨਮਕ ਛਿੜਕਣ ਵਾਲਾ ਕੰਮ ਨਹੀਂ ਹੋ ਜਾਊਗਾ? ਇਸੇ ਕਰਕੇ ਕੇਂਦਰ ਸਰਕਾਰ ਨੂੰ ਦਸ ਦਿਨ ਪਹਿਲਾਂ ਹੱਥ ਜੋੜ ਕੇ ਸੀਐਮ ਸਾਹਿਬ ਨੇ ਚਿੱਠੀ ਲਿਖੀ ਸੀਗੀ। ਅਸੀਂ ਪਹਿਲਾਂ ਵੀ ਮੰਗ ਕੀਤੀ ਸੀ, ਕੱਲ੍ਹ ਵੀ ਕੀਤੀ ਸੀ, ਅੱਜ ਫੇਰ ਕਰਦੇ ਹਾਂ ਕਿ ਆਪਦੇ ਨੋਰਮਸ ਨੂੰ ਰਿਵਾਈਜ਼ ਕਰੋ। ਇਹ ਨੋਰਮਸ ਨੇ ਜਿਹੜੇ ਇਹ ਲੋਕਾਂ ਨੂੰ ਦੇ ਦੇ ਜ਼ਖਮਾਂ ਨੂੰ ਕੁਰੇਦਣ ਵਾਲਾ ਕੰਮ ਹੈ ਜਿਹੜਾ ਉਹ ਕਰ ਰਹੇ ਨੇ। ਸੋ ਇਸ ਕਰਕੇ ਇੱਕ ਵਾਰ ਫੇਰ ਤੋਂ ਤੁਹਾਡੇ ਜੋ ਪ੍ਰਧਾਨ ਮੰਤਰੀ ਸਾਹਿਬ ਇਹ ਅਨਾਉਂਸ ਕਰਕੇ ਗਏ ਨੇ, ਉਹਨੂੰ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਤੇ ਤਿੰਨ ਕਰੋੜ ਪੰਜਾਬੀ ਇਹਨੂੰ ਸਿਰੇ ਤੋਂ ਨਕਾਰਦੇ ਨੇ। ਤੇ ਇਸ ਤੋਂ ਇੱਕ ਵਾਰ ਫੇਰ ਤੋਂ ਮੁੜ ਦੁਬਾਰਾ ਬੀਜੇਪੀ ਦਾ ਔਰ ਕੇਂਦਰ ਸਰਕਾਰ ਦਾ ਪੰਜਾਬ, ਪੰਜਾਬੀ ਤੇ ਪੰਜਾਬੀਅਤ ਵਿਰੋਧੀ ਚਿਹਰੇ ਜਿਹੜਾ ਉਹ ਇੱਕ ਵਾਰ ਫੇਰ ਤੋਂ ਨੰਗਾ ਹੋ ਚੁੱਕਾ।
ਹਾਂਜੀ, ਇਹ 'ਚ ਬਾਰਾਂ ਹਜ਼ਾਰ ਆਪਣੇ ਕੋਲ।